ਮੇਰੇ ਹਸਬੰਦ ਆ ਮਤਲਬ ਕਾਫੀ ਸਾਲਾਂ ਤੋਂ ਪੜਾ ਰਹੇ ਸੀਗੇ 13 ਸਾਲ ਤੋਂ ਪੜਾ ਰਹੇ ਸੀ ਪਹਿਲਾਂ ਬਾਬਾ ਫਰੀਦ ਕਾਲਜ ਸਕੂਲ ਚ ਹੀ ਪੜਾ ਕੇ ਆਏ ਹੈ ਕਾਲਜ ਪੜਾ ਕੇ ਆਏ ਹੈ ਇੰਗਲਿਸ਼ ਦੇ ਮਾਹਿਰ ਸੀ ਉਹ ਐਵੇਂ ਇੰਗਲਿਸ਼ ਕਿੰਨੀ ਸੀ ਕੋਈ ਮੈਂ ਦੁਬਾਰਾ ਕਹਿਣਾ ਚਾਹੁੰਦੀ ਹਾਂ ਆਮ ਇਨਸਾਨ ਸੀ ਕਿਸੇ ਵੀ ਕਿਸੇ ਕੋਈ ਗਿਲਾ ਨਹੀਂ ਕਿਸੇ ਨਾਲ ਕੋਈ ਸ਼ਿਕਵਾ ਨਹੀਂ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਉਹਨਾਂ ਨੇ ਦੁੱਖ ਦੀ ਗੱਲ ਇਹ ਹੈ ਕਿ ਕਸੂਰ ਕਿਸੇ ਉਹਨਾਂ ਦਾ ਰਾਮ ਉਹਨਾਂ ਦਾ ਡਿਊਟੀ ਤੇ ਗਏ ਸੀ ਸੀਐਸ ਆਫ ਨਾਲ ਕੋਈ ਸਾਡਾ ਲੈਂਦਾ ਨਹੀਂ ਕੋਈ ਸਾਡੀ ਇਨਵੋਲਵਮੈਂਟ ਨਹੀਂ ਆਮ ਆਦਮੀ ਪਾਰਟੀ ਮੈਂ ਕਿਸੇ ਪਾਰਟੀ ਦੇ ਨਾਲ ਤੁਸੀਂ ਮੈਨੂੰ ਕਦੇ ਮੈਂ ਕਦੇ ਕਿਸੇ ਨੂੰ ਸਪੋਰਟ ਨਹੀਂ ਕੀਤਾ ਕਦੇ ਕਿਸੇ ਦੇ ਅਗੇਂਸਟ ਨਹੀਂ ਗਈ ਬਟ ਮੈਨੂੰ ਇੱਥੇ ਖੜਨਾ ਪੈ ਰਿਹਾ ਹੈ ਤੁਹਾਡੀ ਕਰਤੂਤਾ ਦੇ ਕਾਰਨ करो कि सोलना पवे सार्जीकाल सारे सत श्रीकाल मैं नैनसी नरेंद्रदीप की पत्नी ਇੱਥੇ ਟੁੱਟੇ ਦਿਲ ਨਾਲ ਖੜੀ ਹਾਂ ਬਹੁਤ ਮੁਸ਼ਕਿਲ ਹੈ ਇਸ ਬਾਰੇ ਬੋਲਣਾ ਪਰ ਬੋਲਣਾ ਪੈਣਾ ਹੈ ਮੈਨੂੰ ਪਤਾ ਸਾਡੀ ਫੈਮਿਲੀ ਕੋਈ ਕਿਸੇ ਵੀ ਤਰੀਕੇ ਨਾਲ ਕਿਤੇ ਕ੍ਰਾਈਮਨਲ ਬੈਕਗ੍ਰਾਉਂਡ ਛੱਡੋ ਕੁਛ ਵੀ ਅਸੀਂ ਆਮ ਇਨਸਾਨ ਹਾਂ ਜੋ ਆਪਣੀ ਰੋਜ਼ੀ ਰੋਟੀ ਪੜਾ ਕੇ ਕਮਾਉਂਦੇ ਸੀ ਦੋਨੋਂ ਅਸੀਂ ਹਸਬੰਡ ਵਾਈਫ ਟੀਚਰ ਸੀਗੇ ਦੋਨੋਂ ਮੈਮ ਕਰੰਟਲੀ ਮਤਲਬ ਜੌਬ ਨਹੀਂ ਕਰ ਰਹੀ ਸੀ ਪਿਛਲੇ ਸਾਲ ਛੱਡ ਕੇ ਸੀ ਚੋਟ ਲੱਗਦੀ ਸੀ ਮੇਰੇ ਹਸਬੰਡ ਉਹ ਮਤਲਬ ਕਾਫੀ ਸਾਲਾਂ ਤੋਂ ਪੜਾ ਰਹੇ ਸੀਗੇ 13 ਸਾਲ ਤੋਂ ਪੜਾ ਰਹੇ ਸੀ ਪਹਿਲਾਂ ਬਾਬਾ ਫਰੀਦ ਕਾਲ ਸਕੂਲ ਚ ਵੀ ਪੜਾ ਕੇ ਆਏ ਕਾਲਜ ਪੜਾ ਕੇ ਆਏ ਐ ਇੰਗਲਿਸ਼ ਦੇ ਮਾਹਿਰ ਸੀ ਉਹ ਐਮ ਇੰਗਲਿਸ਼ ਕੀਤੀ ਹੋਈ ਸੀ ਕੋਈ ਮੈਂ ਦੁਬਾਰਾ ਕਹਿਣਾ ਚਾਹੁੰਗੀ ਆਮ ਇਨਸਾਨ ਸੀ ਕਿਸੇ ਵੀ ਕਿਸੇ ਕੋਈ ਗਿਲਾ ਨਹੀਂ ਕਿਸੇ ਨਾਲ ਕੋਈ ਸ਼ਿਕਵਾ ਨਹੀਂ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਉਹਨਾਂ ਨੇ ਅਗਰ ਕੋਈ ਲੜ ਰਿਹਾ ਤਾਂ ਚੁੱਪ ਹੋ ਜਾਂਦੇ ਸੀ ਸ਼ਾਂਤ ਇਨਸਾਨ ਸੀ ਬਹੁਤ ਉਹ ਮੇਟੋ ਵੀ ਸ਼ੁੱਕਰਵਾਰ 23 ਮਈ 2025 ਕਰੋ ਜਿਵੇਂ ਰੋਜ਼ ਜਾਂਦੇ ਸੀ ਅੱਗੇ ਡਿਊਟੀ ਹੀ ਗਏ ਸੀ ਜਿਵੇਂ ਮੈਂ ਅੱਗੇ ਫੋਨ ਕਰਦੀ ਸੀ ਉਹ ਵੀ ਫੋਨ ਕੀਤਾ ਸੀਗਾ 5:30 ਕੀ ਤੁਸੀਂ ਕਿੱਥੇ ਰਹਿ ਕੇ ਆ ਰਹੇ ਹੋ ਬਸ ਉਹਨਾਂ ਨੇ ਇਹ ਕਹਿ ਆ ਕਿ ਲਾਸਟ ਜੋ ਲਾਈਨ ਤੂੰ ਚਾਹ ਬਣਾ ਲੈਣ ਸੀ ਮੈਂ ਆ ਗਿਆ ਤੋ ਤਬ ਅੱਜ ਤੱਕ ਮੈਂ ਡੀਕ ਨਹੀਂ ਆਉਂਦਾ ਸਾਰੀ ਉਮਰ ਡੀਕ ਕੋ ਦੁੱਖ ਦੀ ਗੱਲ ਇਹ ਹੈ ਕਿ ਕਸੂਰ ਕਿਸੇ ਉਹਨਾਂ ਦਾ ਰਾਮ ਨੂੰ ਮਤਲਬ ਡਿਊਟੀ ਤੇ ਗਏ ਸੀ ਸੀਏ ਸੌਫ ਨਾਲ ਕੋਈ ਸਾਡਾ ਲੈਂਦਾ ਨਹੀਂ ਕੋਈ ਸਾਡੀ ਇਨਵੋਲਵਮੈਂਟ ਨਹੀਂ ਕੋਈ ਸਾਡੀ ਐਸੋਸੀਏਸ਼ਨ ਨਹੀਂ ਕੁਝ ਨਹੀਂ ਸੀ ਸਾਡਾ ਉੱਥੋਂ ਚੱਕਿਆ ਉਹਨਾਂ ਨੇ ਸਾਢੇ 5 ਤਾਂ ਗੱਲ ਹੋਈ ਸੀ ਜਿਵੇਂ ਆਮ ਗੱਲ ਕਰਦੇ ਸੀ ਰੂਟੀਨਸ ਉਹਵੇਂ ਗੱਲ ਕੀਤੀ ਉਹਨਾਂ ਨੇ ਕੋਈ ਮਤਲਬ ਜਿਵੇਂ ਉਹਨਾਂ ਨੂੰ ਵੀ ਪਤਾ ਨਹੀਂ ਸੀ ਕਿ ਕੀ ਹੋਣ ਵਾਲਾ ਜੇ ਕੁਝ ਖਤਰਾ ਹੁੰਦਾ ਜਾਂ ਕੁਝ ਹੁੰਦਾ ਜ਼ਰੂਰ ਦੱਸਦੇ ਮੈਨੂੰ ਕਿਉਂਕਿ ਹਰ ਗੱਲ ਸ਼ੇਅਰ ਕਰਦੀ ਸੀ ਮੇਰੇ ਨਾਲ ਚਾਹੇ ਮਾਈਨਰ ਗੱਲ ਹੈ ਚਾਹੇ ਮੇਜਰ ਗੱਲ ਹੈ ਹਰ ਚੀਜ਼ ਗੱਲ ਕਰਦੇ ਸੀ ਜੋ ਵੀ ਹੋਇਆ ਉਸ 2 ਘੰਟੇ ਦੇ ਵਿੱਚ ਹੀ ਹੋਇਆ ਸਾਢੇ 5 ਤੋਂ ਸਾਢੇ 7 ਸ਼ਰਮ ਦੀ ਗੱਲ ਇਹ ਹੈ ਕਿ ਕਿਸੇ ਗੁੰਡੇ ਨੇ ਨਹੀਂ ਮਾਰਿਆ ਉਹਨਾਂ ਨੂੰ ਇਹ ਪੁਲਿਸ ਨੇ ਮਾਰਿਆ ਜੋ ਆਪਦੇ ਆਪ ਨੂੰ ਰક્ષਕ ਕਹਿੰਦੀ ਹੈ ਕਾਤਿਲੀ ਪੁਲਿਸ ਹੈ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਅਸੀਂ ਟਰਸਟ ਕਰਦੇ ਹਾਂ ਤੁਹਾਡੇ ਤੇ ਆਮ ਆਦਮੀ ਪਾਰਟੀ ਮੈਂ ਕਿਸੇ ਪਾਰਟੀ ਦੇ ਨਾਲ ਤੁਸੀਂ ਮੈਨੂੰ ਕਦੇ ਮੈਂ ਕਦੇ ਕਿਸੇ ਨੂੰ ਸਪੋਰਟ ਨਹੀਂ ਕੀਤਾ ਕਦੇ ਕਿਸੇ ਦੇ ਅਗੇਂਸਟ ਨਹੀਂ ਗਈ ਬਟ ਮੈਨੂੰ ਇੱਥੇ ਖੜਨਾ ਪੈ ਰਿਹਾ ਤੁਹਾਡੀ ਕਰਤੂਤਾਂ ਦੇ ਕਾਰਨ ਤੁਸੀਂ ਇਹੋ ਜੇ ਕੰਮ ਨਾ ਕਰੋ ਕਿ ਸਾਨੂੰ ਬੋਲਣਾ ਪਵੇ ਆਮ ਆਦਮੀ ਕੀ ਕਰੇ ਸਾਨੂੰ ਕਿਉਂ ਮਜਬੂਰ ਕੀਤਾ ਬੋਲਣ ਲਈ ਤੁਸੀਂ ਕਹਿੰਦੇ ਬੋਲੋ ਨਾ ਸੀ ਕਿਉਂ ਨਾ ਬੋਲੀਏ ਤੁਸੀਂ ਮਾਰਾ ਕਰੋ ਥੱਪੜ ਮਾਰੋ ਜੀ ਰੋਈਏ ਵੀ ਨਾ ਕਿਉਂ ਜੀ ਆ ਤੁਹਾਡਾ ਇਨਸਾਫ ਹੈ ਮਾਰਤਾ ਉਸ ਤੋਂ ਬਾਅਦ ਐਕਸੀਡੈਂਟ ਦਾ ਤੁਸੀਂ ਰੂਪ ਦੇ ਰਹੇ ਹੋ ਉਹਨੂੰ ਅਸੀਂ ਬੇਵਕੂਫ ਆ ਸਾਨੂੰ ਸਮਝ ਨਹੀਂ ਆਉਂਦੀ ਮਰਡਰ ਕੀ ਹੈ ਤੇ ਐਕਸੀਡੈਂਟ ਕੀ ਹੈ ਤੇ 15 ਸਾਲ ਦਾ ਬੱਚਾ ਵੀ ਦੇਖ ਕੇ ਦੱਸ ਦੂਗਾ ਕਾਰਨ ਨੂੰ ਐਕਸੀਡੈਂਟ ਨਹੀਂ ਸੀ ਉਹ ਫੁੱਲ ਮਰਡਰ ਪਲਾਨਡ ਮਰਡਰ ਸੀ ਪੁਲਿਸ ਲਈ ਬਹੁਤ ਸ਼ਰਮਨਾਕ ਹਰਕਤ ਕੀਤੀ ਹੈ ਪੁਲਿਸ ਨੇ ਸੀਆਈ ਸਟਾਫ ਵੱਲੋਂ ਅਸੀਂ ਅਹੀਂ ਮੰਗ ਕਰਦੇ ਹਾਂ ਕਿ ਜਿਨੇ ਜੋ ਵੀ ਲੋਕ ਇਨਵੋਲਡ ਹੈ ਦੇ ਜਿਨੇ ਵੀ ਲੋਕ ਅਸੋਸੀਏਟਡ ਨੇ ਸਭ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਇੰਚਾਰਜ ਨੇ ਕਰਨਦੀਪ ਸਿੰਘ ਜਿਹੜੇ ਕਹਿੰਦੇ ਕਿ ਆਈ ਵਾਸ ਨਾਟ देयर ਐਟ ਦਟ ਟਾਈਮ ਉਹਨਾਂ ਨੇ ਇਹ ਬੋਲੇ ਕਿ ਮੈਂ ਸਿਗਾ ਹੀ ਨਹੀਂ ਉੱਥੇ ਅਵੇਲੇਬਲ ਹੀ ਨਹੀਂ ਸੀ ਬਟ ਐਦਾਂ ਨਹੀਂ ਹੁੰਦਾ ਅਸੀਂ ਵੀ ਨੌਕਰੀ ਵਾਲੇ ਬੰਦੇ ਆ ਸਮਝਦੇ ਆ ਐਚਓਡੀ ਦੇ ਬਿਨਾ ਕੁਝ ਨਹੀਂ ਹੁੰਦਾ ਜੂਨੀਅਰ ਸਟਾਫ ਕੁਝ ਨਹੀਂ ਕਰ ਸਕਦਾ ਬਿਨਾ ਇਨਸਟਰਕਸ਼ਨਸ ਦੇ ਤੁਹਾਡੀ ਸਭ ਕੁਝ ਪਲਾਨਿੰਗ ਸੀ ਇਹ ਪਹਿਲਾਂ ਹੀ ਚੱਕਣਾ ਮਾਰਨਾ ਜੋ ਵੀ ਤੁਸੀਂ ਕੀਤਾ ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਆਂ ਬੁਰੇ ਸ਼ਬਦਾਂ ਚ ਨਿੰਦਾ ਕਰਦੇ ਆਂ ਤੁਹਾਨੂੰ ਕੋਈ ਹੱਕ ਨਹੀਂ ਬੰਦਾ ਕਿਸੇ ਦੀ ਜਾਨ ਲੈਣ ਦਾ ਜੇ ਕਸੂਰ ਸੀ ਸਾਨੂੰ ਦੱਸਦੇ ਤੁਸੀਂ ਸਜ਼ਾ ਦੇ ਦਿੰਦੇ ਕੋਈ ਹੋਰ ਤਰੀਕਾ ਹੁੰਦਾ ਇੱਕ ਲਾਅ ਹੁੰਦਾ ਤੁਸੀਂ ਤਾਂ ਪੜੇ ਲਿਖੇ ਲੋਗ ਪੁਲਿਸ ਵਾਲੋਂ ਪਾਰਟੀ ਵਾਲੋਂ ਹਰ ਚੀਜ਼ ਨੂੰ ਲਾਅ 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 ਕਰਦੇ ਹੋਗੇ ਆ ਸਿਸਟਮ ਹੁੰਦਾ ਆ ਸਿਸਟਮ ਹੁੰਦਾ ਡਰਗਸ ਅਗੇਂਸਟ ਆਰ ਸਿਸਟਮ ਹੈ ਕੀ ਸਿਸਟਮ ਹੈ ਤੁਹਾਡਾ ਤੁਹਾਨੂੰ ਸਿਸਟਮ ਦੀ ਸਪੈਲਿੰਗ ਨਹੀਂ ਆਉਂਦੀ ਇਥੋਂ ਤਾਂ ਆਈ ਲੱਗਦਾ ਬੇਗੁਨਾ ਇਨਸਾਨ ਨੂੰ ਤੁਸੀਂ ਮਾਰ ਰਹੇ ਹੋ ਜੋ ਇੱਕ ਟੀਚਰ ਹੈ ਜੋ ਕਿਨਲ ਬੱਚਿਆਂ ਦਾ ਰੋਲ ਮਾਡਲ ਹੈ ਸਟੂਡੈਂਟਸ ਮੇਰੇ ਰੋ ਰਹੇ ਨੇ ਐਂ ਦੇ ਦੂਰ ਦੂਰੋਂ ਫੋਨ ਆ ਰਹੇ ਕੋਈ ਅਮਰੀਕਾ ਤੋਂ ਫੋਨ ਕਰ ਰਿਹਾ ਕੋਈ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਪੁੱਛਦੇ ਮੈਮ ਕੀ ਹੋ ਗਿਆ ਦੱਸੋ ਤੁਸੀਂ ਕੀ ਹੋ ਗਿਆ ਹਫਤਾ ਹੋ ਗਿਆ ਇਹਨਾਂ ਨੂੰ ਗਏ ਨੂੰ ਕੋਈ ਜਾਂਚ ਨਹੀਂ ਕੋਈ ਇਨਕੁਆਇਰੀ ਨਹੀਂ ਕੋਈ ਕਰੇ ਤਾਂ ਉਹ ਜ਼ਰੂਰੀ ਨਹੀਂ ਸਮਝਿਆ ਕਿ ਅਸੀਂ ਆਪਣੀ ਕੋਈ ਰੀਜ਼ਨ ਦਈਏ ਰੀਜ਼ਨ ਤਾਂ ਹੈ ਹੀ ਨਹੀਂ ਕੋਈ ਤੁਹਾਡੇ ਕੋਲ ਕੁਝ ਤੁਹਾਡੇ ਕੋਲ ਹੈ ਹੀ ਨਹੀਂ ਕੁਝ ਬੋਲਣ ਨੂੰ ਬਸ ਅਸੀਂ ਇਹ ਮੰਗ ਕਰਦੇ ਹਾਂ ਕਿ जिन्हें भी कसूरवार लोग हैं, जो भी सीए स्टाफ टू इनकलूडिंग हैड सारे अरेस्ट कितना करना चाहिए आई नॉट डिमांड ओनली सस्पेंशन बट फुली टर्मीनेशन बकायदा सज़ा मिलनी चाहिए इन्हों सज़ा मिलनी चाहिए है क्योंकि अगर अज ना रोकया गया इन्होंने कल पता नहीं किन्ने लोग होर मारन गए ਇਸ ਉਸ ਤੇ ਰੁਕਾਵਟ ਲਗਣੀ ਬਹੁਤ ਜ਼ਰੂਰੀ ਹੈ ਸੱਚ ਕਹਿ ਰਿਓ ਤੁਸੀਂ ਸਾਰੇ ਇਹਨਾਂ ਦੇ ਹੱਕ ਖੋਣ ਲੱਗ ਚੁੱਕੇ ਜੇ ਦੋਨੋਂ ਅੱਜ ਨਾ ਰੋਕਿਆ ਗਿਆ ਪਤਾ ਨਹੀਂ ਕਿੰਨੇ ਹੋਰ ਕਿੰਨੇ ਹੋਰ ਨੈਂਸੀ ਵਿਧਵਾ ਹੋਣਗੇ ਆ ਕਿੰਨੇ ਕਨਵ ਮੇਰੇ ਬੱਚੇ ਦੇ ਵਰਗੇ ਉਹਨਾਂ ਦੇ ਤੇ ਸਿਰ ਤੋਂ ਬਾਪ ਦਾ ਸਾਆ ਜਾਊਗਾ ਬਹੁਤ ਮਾੜੀ ਗੱਲ ਹੈ ਮੈਂ ਸਿਰਫ ਇਹ ਅਰਦਾਸ ਕਰਦੀ ਆ ਕਿ ਸਾਨੂੰ ਜਲਦ ਤੋਂ ਜਲ ਇਨਸਾਫ ਦਿੱਤਾ ਜਾਵੇ ਜਲਦ ਤੋਂ ਜਨ ਜਿੰਨੇ ਜਲਦੀ ਅਰੈਸਟ ਹੋ ਸਕਣ ਇਹਨਾਂ ਨੂੰ ਕੀਤਾ ਜਾਵੇ ਇਹਨਾਂ ਨੂੰ ਜਲਦ ਤੋਂ ਜਲ ਇਹਨਾਂ ਨੂੰ ਸਾਨੂੰ ਜਲਦ ਤੋਂ ਜਲ ਇਨਸਾਫ ਦਿੱਤਾ ਜਾਵੇ ਅਰੈਸਟ ਕਰਨ 'ਚ ਇੰਨੀ ਦੇਰ ਲੱਗ ਰਹੀ ਹੈ ਇਹਨਾਂ ਨੂੰ ਕੋਈ ਛੋਟਾ ਮੋਟਾ ਕਸੂਰ ਨਹੀਂ ਸੀ ਕੋਈ ਚੋਰੀ ਡਕੈਤੀ ਨਹੀਂ ਸੀ ਇਲੈਕਟ੍ਰਿਕ ਸ਼ੌਕ ਨਾ ਮਾਰ ਦੇ ਦਿੱਤਾ ਤੁਸੀਂ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਨਾ ਇਹਨਾਂ ਨੂੰ ਮੇਰੇ ਸਾਹਮਣੇ ਲੈ ਆਓ ਮੇਰੇ ਸਾਹਮਣੇ ਇਹਨਾਂ ਨੂੰ ਲੈ ਕੇ ਆਓ ਮੈਂ ਕਰੰਟ ਦਵਾਂਗੀ ਇਹਨਾਂ ਨੂੰ ਤਾਂ ਕਿ ਉਹ ਦਰਦ ਨੂੰ ਸਮਝਣ ਜੋ ਜਿਸ ਤੋਂ ਮੈਂ ਜਾ ਰਹੀ ਹਾਂ ਮੇਰਾ ਪਰਿਵਾਰ ਜਾ ਰਿਹਾ ਹੈ ਸਾਰਾ ਮੇਰੇ ਭੈਣ ਭਰਾ ਜਾ ਰਹੇ ਆ ਸਭ ਇਹਨਾਂ ਨੂੰ ਪਤਾ ਲੱਗੇ ਕਰੰਟ ਕਿਵੇਂ ਹੁੰਦਾ ਹੈ ਦਰਦ ਕੀ ਹੁੰਦਾ ਮੈਂ ਦੱਸੂਗੀ ਨਾ ਬਸ ਐਟ ਲਾਸਟ ਮੈਂ ਆਹੀ ਕਹਿਣਾ ਚਾਹੂੰਗੀ ਕਿ ਇਨਸਾਫ ਲਈ ਆਪਾਂ ਖੜੇ ਹੋਏ ਆਂ ਥੈਂਕ ਯੂ ਤੁਹਾਡੇ ਸਾਰਿਆਂ ਦਾ ਤੁਸੀਂ ਸਾਡੇ ਨਾਲ ਖੜੇ ਹੋਏ ਹੋ ਥੈਂਕ ਯੂ ਸੋ ਮੱਚ ਹੁਣ ਆਪਾਂ ਹੀ ਲੜਾਈ ਮਿਲ ਕੇ ਲੜਨੀ ਹੈ ਜਸਟਿਸ ਫॉर ਨਰਿੰਦਰ ਦੀਪ ਸਿੰਘ ਥੈਂਕ ਯੂ